ਜਦੋਂ ਜਜ਼ਬਾਤਾਂ ਦੇ ਚੱਲ ਕੇ ਖਬਰਾਂ ਬਣਦੀਆਂ ਨੇ ਤਾਂ ਸੱਚਾਈ ਪਿੱਛੇ ਰਹਿ ਜਾਂਦੀ ਹੈ। ਛੇ ਸੱਤ ਮਈ ਦੀ ਰਾਤ ਭਾਰਤ ਨੇ ਪਾਕਿਸਤਾਨ ਦੇ ਨੌਂ ਆਤੰਕਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਇਸ ਕਾਰਵਾਈ ਨੂੰ ਲੈ ਕੇ ਮੀਡੀਆ 'ਚ ਬੱਜ ਖੂਬ ਬਣਿਆ, ਪਰ ਸਵਾਲ ਇਹ ਆ ਕਿ ਸਾਰੇ ਵਿਜ਼ੂਅਲ ਸੱਚ ਨੇ? ਇੱਕ ਨਿਊਜ਼ ਚੈਨਲ ਨੇ ਆਪਣੀ ਪੜਤਾਲ ਤੇ ਇਸ ਦਾ ਖੁਲਾਸਾ ਕੀਤਾ ਹੈ। ਜੀ ਹਾਂ, ਅਲਟ ਨਿਊਜ਼ ਦੀ ਜਾਂਚ ਪੜਤਾਲ 'ਚ ਮੀਡੀਆ ਦਾ ਭੇਦ ਖੁੱਲ ਗਿਆ। ਸਿਰਫ ਭਾਰਤ ਦੇ ਹੀ ਨਹੀਂ, ਪਾਕਿਸਤਾਨ ਦੇ ਮੀਡੀਆ ਵਿੱਚ ਸ਼ਾਮਿਲ ਹੈ। ਤਾਂ ਦੱਸ ਦਵਾਂ, ਅਲਟ ਨਿਊਜ਼ ਨੇ ਇਸ ਮੁੱਦੇ ਤੇ ਚਾਰ ਵੱਡੇ ਦਾਅਵਿਆਂ ਦੀ ਪੜਤਾਲ ਕੀਤੀ ਹੈ ਤੇ ਕਈ ਅਜਿਹੇ ਫੁਟੇਜ ਤੇ ਵੀਡੀਓਜ਼ ਦੀ ਪੋਲ ਖੋਲੀ ਹੈ ਜੋ ਅਸਲ 'ਚ ਪੁਰਾਣੇ ਜਾਂ ਗਲਤ ਸੰਦਰਭ 'ਚ ਪੇਸ਼ ਕੀਤੇ ਗਏ। ਪਹਿਲੀ ਵੀਡੀਓ ਜਿਸ ਦੇ ਵਿੱਚ ਭਾਰਤ ਪਾਕਿਸਤਾਨ ਹਮਲਾ ਕਰਦੇ ਵਿਖਾਉਂਦੇ ਨੇ ਤੇ ਸਾਰੇ ਚੈਨਲਾਂ ਤੇ ਚੱਲ ਰਹੀ ਹੈ, ਪਰ ਸੱਚ ਇਹ ਆ ਕਿ ਇਹ ਵੀਡੀਓ ਤੇਈ ਅਕਤੂਬਰ ਦੋ ਹਜ਼ਾਰ ਤੇਈ ਦੀ ਦੱਸੀ ਜਾ ਰਹੀ ਹੈ। ਜੀ ਹਾਂ, ਤੇ ਇਹ ਵੀਡੀਓ ਗਜ਼ਾ ਦੇ ਹੋਏ ਇਜ਼ਰਾਈਲ ਹਵਾਈ ਹਮਲੇ ਦਾ। ਉੱਥੇ ਇਸ ਵੀਡੀਓ ਨੂੰ ਪਾਕਿਸਤਾਨ ਦੀ ਮੀਡੀਆ ਨੇ ਵੀ ਬਹਾਵਲਪੁਰ ਤੇ ਹੋਏ ਹਮਲੇ ਦਾ ਦੱਸਿਆ। ਦੂਜਾ ਦਾਅਵਾ ਜਿਸ ਦੇ ਵਿੱਚ ਦੱਸਿਆ ਗਿਆ ਕਿ ਹਮਲੇ ਦੇ ਵਿੱਚ ਦੋਨੋਂ ਤਰਫ ਤੋਂ ਮਿਸਾਈਲ ਚਲਾਈ ਗਈਆਂ ਨੇ, ਪਰ ਵੀਡੀਓ ਦੋਵੇਂ ਮੀਡੀਆ ਨੇ ਸੇਮ ਪੋਸਟ ਕੀਤੀ ਹੈ ਤੇ ਉਹਨਾਂ ਦੋਵਾਂ ਮੀਡੀਆ ਦਾ ਕਹਿਣਾ ਹੈ ਕਿ ਅਸੀਂ ਜਵਾਬੀ 'ਚ ਮਿਸਾਈਲ ਚਲਾਈ ਹੈ, ਪਰ ਸੱਚ ਇਹ ਆ ਕਿ ਇਹ ਵੀਡੀਓ ਭਾਰਤ ਦੇ ਦੂਰਦਰਸ਼ਨ ਚੈਨਲ ਤੇ ਦੋ ਅਕਤੂਬਰ ਦੋ ਹਜ਼ਾਰ ਚੌਵੀ ਨੂੰ YouTube ਤੇ ਅਪਲੋਡ ਹੋਇਆ ਸੀ ਤੇ ਇਹ ਵੀਡੀਓ ਇਜ਼ਰਾਈਲ ਤੇ ਹੋਏ ਅਟੈਕ ਦਾ ਹੈ। ਤੀਜੀ ਝੂਠੀ ਵੀਡੀਓ ਜਿਹਦੇ ਵਿੱਚ ਕਿਹਾ ਗਿਆ ਕਿ ਇਹ ਵੀਡੀਓ ਜਵਾਬੀ ਹਮਲੇ ਦੀ ਹੈ, ਪਰ ਵੀਡੀਓ ਪੰਜ ਅਗਸਤ ਦੋ ਹਜ਼ਾਰ ਵੀਹ ਦਾ ਹੈ, ਪਰ ਆਹ ਵੀਡੀਓ ਲੈਬਨਾਨ ਤੇ ਬਰੁਜ ਦਾ ਹੈ। ਚੌਥਾ ਦਾਅਵਾ ਵਿੱਚ ਦੱਸਿਆ ਗਿਆ ਹੈ ਕਿ ਪਾਕਿਸਤਾਨ ਮੀਡੀਆ ਨੇ ਇੰਡੀਅਨ ਫਾਈਟਰ ਜੈਟ ਦੀ ਫੋਟੋ ਅਪਲੋਡ ਕੀਤੀ ਹੈ ਤੇ ਉਹਨਾਂ ਨੇ ਲਿਖਿਆ ਹੈ ਕਿ ਇੰਡੀਅਨ ਫਾਈਟਰ ਜੈਟ ਨੂੰ ਤਬਾਹ ਕਰਤਾ ਹੈ, ਪਰ ਇਹ ਤਸਵੀਰਾਂ ਵੀ ਫੇਕ ਨਿਕਲੀਆਂ। ਮੀਡੀਆ ਦੇ ਹਰ ਵਿਜ਼ੂਅਲ ਤੇ ਵਿਸ਼ਵਾਸ ਨਾ ਕਰੋ, ਕਈ ਵਾਰ ਟੀਆਰਪੀ ਦੀ ਦੌੜ 'ਚ ਸੱਚ ਗੁਆਚ ਜਾਂਦਾ ਹੈ। ਅਲਟ ਨਿਊਜ਼ ਵਰਗੀਆਂ ਫੈਕਟ ਚੈਕਿੰਗ ਵੈਬਸਾਈਟਾਂ ਸਾਨੂੰ ਸੱਚ ਤੋਂ ਰੂਬਰੂ ਕਰਵਾਉਣ ਦਾ ਕੰਮ ਕਰਦੀਆਂ ਨੇ। ਅਲਟ ਨਿਊਜ਼ ਨੇ ਸਾਨੂੰ ਯਾਦ ਦਿਵਾਇਆ ਕਿ ਫੈਕਟਸ ਦੇ ਬਿਨਾਂ ਫਿਕਸ਼ਨ ਵੀ ਖਬਰ ਬਣ ਜਾਂਦੀ ਹੈ, ਜੇ ਤੁਸੀਂ ਤੇ ਅਸੀਂ ਉਸ ਨੂੰ ਸੱਚ ਮੰਨ ਲੈਂਦੇ ਹਾਂ। ਸੋ ਅੱਗੇ ਤੋਂ ਧਿਆਨ ਰੱਖੋ, ਜੇ ਖਬਰ ਸੁਣੋ ਤਾਂ ਤੱਕਣਾ ਵੀ ਜ਼ਰੂਰੀ ਹੈ ਕਿ ਉਸ ਦੇ ਪਿੱਛੇ ਸੱਚ ਹੈ ਜਾਂ ਸਕਰੀਨ ਪਲੇ।